ਅਕਾਲ ਜੀ, ਕੀ ਹਾਲ ਚਾਲ ਹੈ ਦੋਸਤੋ? ਠੀਕ ਠਾਕ ਹੋ? ਉਮੀਦ ਕਰਦਾ ਸੈੱਟ ਹੋਵੋਗੇ, ਵਧੀਆ ਹੋਵੋਗੇ, ਖੈਰੀਅਤ ਚ ਹੋਵੋਗੇ। ਹੋਰ ਕੀ ਚੱਲਦਾ ਅੱਜ ਕੱਲ੍ਹ? YouTube 'ਤੇ ਤਾਂ ਬਹੁਤ ਕੁਛ ਚੱਲੀ ਜਾਂਦਾ, ਤੁਸੀਂ ਦੱਸੋ ਕੀ ਚੱਲਦਾ ਤੁਹਾਡੀ ਜ਼ਿੰਦਗੀ 'ਚ? ਤੁਹਾਨੂੰ ਵਿੱਚ ਹੀ ਹੈ ਨਾ, ਸੈੱਟ ਹੋ? ਵਧੀਆ। ਅਤੇ ਗੋਪੀ ਸ਼ੋਕਰ ਨੂੰ ਭਰਾਵਾ ਵਧਾਈਆਂ ਬਹੁਤ ਬਹੁਤ, ਵਿਆਹ ਹੋ ਗਿਆ ਤੇ ਬਾਈ ਦਾ, ਹੈ ਨਾ। ਅਤੇ ਘਰ ਵਾਲੀ ਬਹੁਤ ਸੋਹਣੀ ਮੈਂ ਵੇਖੀ ਆ, ਬਹੁਤ ਬਹੁਤ ਵਧਾਈਆਂ ਬਾਈ। ਪਰ ਉਹਨੂੰ ਆਹ ਕੰਮੀਂ ਨਾ ਲਾ ਜਿਹੜੇ ਕੰਮੀਂ ਤੂੰ ਪਿਆ ਗਾ, ਕਿਉਂ ਉਹਨੂੰ ਵੀ ਸੋਸ਼ਲ ਮੀਡੀਆ ਤੋਂ ਉਹਦਾ ਜਲੂਸ ਕਢਾਉਣਾ। ਹੁਣ ਤਾਂ ਤੇਰਾ ਚੱਲ ਵਧੀਆ ਚੱਲੀ ਜਾਂਦਾ ਅਤੇ ਕਮੇਡੀ ਤੌਰ 'ਤੇ, ਹੈ ਨਾ, ਫਿਰ ਲੋਕਾਂ ਨੇ ਤੇਰਾ ਜਲੂਸ ਕੱਢਿਆ ਕਰਨਾ। ਮੈਂ ਦੋ ਤਿੰਨ ਵੀਡੀਓ ਵੇਖੀਆਂ ਜਿਹਦੇ 'ਚ ਲੋਕ ਕਹੀ ਜਾਂਦੇ ਆ ਵੀ ਹੁਣ ਇਹ ਵੀ ਕੰਜਰਖਾਨਾ ਸ਼ੁਰੂ ਕਰਨਗੇ ਇੱਦਾਂ ਉੱਦਾਂ, ਹੈ ਨਾ। ਅਤੇ ਬਾਕੀ ਹੈ ਵੀ ਗੱਲ, ਹੈ ਨਾ। ਇੱਕ ਵੀਡੀਓ ਵੇਖੀ, ਇੱਥੇ ਆਖੀ ਜਾਂਦਾ ਮੁੰਡਾ, ਆਖੀ ਜਾਂਦਾ ਉਹਨੂੰ ਗੋਪੀ ਦੀ ਘਰ ਵਾਲੀ ਨੂੰ ਜੀ ਤੁਹਾਨੂੰ ਪੱਦ ਨਹੀਂ ਸੁਣਿਆ, ਤੁਹਾਨੂੰ ਸਮੈਲ ਨਹੀਂ ਆਈ? ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਯਾਰ। ਹਜੇ ਉਹਨੂੰ 2-4 ਦਿਨ ਹੋਏ ਆ, ਗੋਪੀ ਨਾਲ ਉਹ ਫਰੈਂਕ ਹੋ ਗਈ ਹੋਣੀ ਆ, ਤੁਹਾਡੇ ਨਾਲ ਥੋੜ੍ਹਾ ਹੁਣ ਹੋ ਗਈ ਉਹ। ਤੁਸੀਂ ਵੀ ਉਹਦੇ ਮਗਰ ਪੈ ਗਏ ਭੈਣ ਚੋ, ਨਲੀ ਆਈ ਗੋਪੀ ਨੂੰ, ਗੋਪੀ ਨੂੰ ਪੱਦ ਆਇਆ, ਗੋਪੀ ਨੂੰ ਪੂਸੀ, ਐਂ ਕਰੀ ਜਾਂਦੇ ਉਹ ਭੈਣ ਚੋ। ਕਿਹੋ ਜਿਹੇ ਲੋਕ ਆ ਯਾਰ, ਮੂੰਹ 'ਚੋਂ ਆਟੋਮੈਟਿਕ ਨਿਕਲ ਜਾਂਦਾ ਹੈਗਾ। ਪਰ ਬਾਈ ਵੇਖੋ ਯਾਰ, ਪਬਲਿਕ ਸੋਸ਼ਲ ਮੀਡੀਆ 'ਤੇ ਆ, ਪਤਾ ਨਹੀਂ ਉਹ ਬਣਾਉਣ ਵਾਲੇ ਨੇ ਬਣਾਈ, ਹਾਸੇ 'ਚ ਬਣਾਈ ਪਾਤੀ, ਕਿਵੇਂ ਕਰੀ। ਪਰ ਗੋਪੀ ਸ਼ੋਕਰ ਦੇ ਪੇਜ 'ਤੇ ਹੀ ਹੈ ਸ਼ਾਇਦ। ਆਖੀ ਜਾਂਦਾ ਇੱਦਾਂ ਉੱਦਾਂ, ਫੇਰ ਆਖੀ ਜਾਂਦਾ ਇਹਨੂੰ ਕਹਿ ਮੈਂ ਨਿੱਕਰਾਂ, ਉਹਨੂੰ ਚੰਗੀ ਭਲੀ ਪੰਜਾਬੀ ਆਉਂਦੀ ਹੈ, ਜਾਣ ਕੇ ਨਾ ਵੀ ਜਿਵੇਂ ਕੰਟੈਂਟ, ਇੱਕ ਕੰਟੈਂਟ ਪੈਦਾ ਕਰਦੇ ਆ ਇਹ, ਫਿਰ ਕ੍ਰੀਏਟਰ ਹੈ ਨਾ। ਉਹਨੂੰ ਆਖੀ ਜਾਂਦਾ ਵੀ ਇਹਨੂੰ ਕਹਿ ਮੈਂ ਸਿਰਫ ਘਰੇ ਨਿੱਕਰ ਤੇ ਝੱਗਾ ਹੀ ਪਾਇਆ ਕਰਨਾ, ਮੈਂ ਨਹੀਂ ਲੋਅਰ ਪਾਇਆ ਕਰਨੀ। ਕਮਾਲ ਹੋ ਗਈ ਭੈਣ ਚੋਦ, ਉਹਨੂੰ ਕਮਰੇ 'ਚ ਪਾ ਕੇ ਕਹਿ ਦੇ ਵੀ ਮੈਨੂੰ, ਮੈਂ ਇਹਦੇ 'ਚ ਫੀਲ ਗੁੱਡ ਕਰ ਦਾਂਗਾ, ਨੋ ਪ੍ਰੋਬਲਮ। ਕਿਹੜੇ ਕੰਮੀਂ ਪਿਆ ਭਰਾ। ਅਤੇ ਇੱਕ ਯਾਰ ਨਾ ਸੋਸ਼ਲ ਮੀਡੀਆ 'ਤੇ ਵਾਹਵਾ ਮੁੱਦਾ ਭਖਿਆ, ਸ਼ਾਇਦ ਤੁਸੀਂ ਵੇਖਿਆ ਹੋਣਾ ਉਹਦਾ, ਆਪਣੀ ਦਾ ਕੀ ਨਾਂ ਉਹਦਾ, ਮੀਨੂ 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 ਅਤੇ ਸੀਰਾ ਬਲੌਗ। ਉਹਨੇ ਕਹਿੰਦੇ ਵੀ ਆਹ ਹਰਪ੍ਰੀਤ ਦਾ ਨਾਮ, ਰੋਮੀ ਨੂੰ ਤਾਂ ਜਾਣਦੇ ਹੋਵੋਗੇ, ਹਰਪ੍ਰੀਤ ਇੱਕ, ਉਹਨੂੰ ਕਿਤੇ ਲਾਈਵ 'ਚ ਉਹਨੇ ਸਵਾਲ ਜਵਾਬ ਕਰੇ ਅਤੇ ਉਹਨੇ ਪਾਈ ਵੀਡੀਓ, ਹੈ ਨਾ। ਉਹ ਵੀਡੀਓ ਉਹਨੇ ਪਾਤੀ, ਇਹਨੇ ਇੱਧਰੋਂ ਮਾਂ ਦੀ ਧੀ ਨੇ Strike ਮਾਰਤੀ ਦੋ।
ਬਰਾਬਰ ਇਹ ਪਾਰ ਕਰਨਾ ਵਾ, ਤੂੰ ਇੱਕ Strike ਮਾਰ, ਅੱਗਿਓਂ ਤੈਨੂੰ ਮੈਂ ਵੀ ਤੈਨੂੰ ਕਾਊਂਟਰ ਦੇ ਰਿਹਾ। ਤੈਨੂੰ ਮੈਂ ਤੇਰੇ ਤੋਂ ਸਵਾਲ ਪੁੱਛਦਾ ਪਿਆ, ਤੂੰ ਮੈਨੂੰ ਸਟ੍ਰਾਈਕਾਂ ਮਾਰੀ ਜਾਂਦੀ।
ਦੱਸ ਅਜੇ ਕਿ ਤੂੰ ਤੇ ਨਹੀਂ ਮਾਰੀ Strike?
ਮੈਂ ਤਾਂ ਕੁਝ ਵੀ ਨਹੀਂ ਕੀਤਾ ਭਾਜੀ, ਆਪਣੀ ਸੋਚ ਹੀ ਹੈ ਨਹੀਂ ਆਪਾਂ।
ਓਹੋ ਵੇਖੋ।
ਉਹਨਾਂ ਨੇ ਵੀ ਰਿਪਲਾਈ ਕੀਤਾ, ਰੋਮੀ, ਹਰਪ੍ਰੀਤ, ਇੱਕ ਹੋਰ ਆ ਮੈਨੂੰ ਨਾਂ ਨਹੀਂ ਯਾਦ ਉਹਦਾ, ਹੈ ਨਾ। ਉਹਨਾਂ ਨੇ ਆਪਦਾ ਲਾਈਵ ਹੋ ਕੇ ਕਿਹਾ ਵੀ ਬਈ ਗਲਤ ਗੱਲ ਆ। ਉਹ ਰੋਈ ਜਾਂਦਾ, ਹਰਪ੍ਰੀਤ ਰੋਈ ਜਾਂਦਾ, ਮੇਰਾ ਚੈਨਲ ਬੰਦ ਹੋ ਗਿਆ। ਉਹਦੇ ਖਣੀ 33, 35, 3400 ਸੀਗਾ ਸਾਰਾ ਬੰਦਾ ਨਾਲ ਜੁੜਿਆ, ਹਜੇ ਨਵਾਂ ਹੀ ਸੀ ਚੈਨਲ। ਇੱਕ ਉਹਦਾ ਹੋਰ ਹੈਗਾ ਹੁਣ ਜਿਹਦੇ ਲੱਖ ਤੋਂ ਉੱਤੇ ਆ। ਇਹ ਉਹਨੇ ਨਵਾਂ ਬਣਾਇਆ ਸੀਗਾ ਵੀ ਆਪਾਂ ਸਵਾਲ ਜਵਾਬ ਕਰਿਆ ਕਰਨੇ ਲੋਕਾਂ ਨੂੰ, ਉਹਨਾਂ ਨੂੰ ਪੁੱਛਿਆ ਕਰਨਾ। ਅਤੇ ਉਹਨੇ ਬਈ Strike ਮਾਰਤੀ। ਹੁਣ ਉਹ ਉਹਨੂੰ ਕਹੀ ਜਾਂਦਾ, ਉਹ ਉਹਨੂੰ ਕਹੀ ਜਾਂਦੀ ਆ। ਮੀਨੂ ਜਾਣਦੇ ਹੋ ਤੁਸੀਂ? ਸੀਰਾ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ? ਖੈਰੀਅਤ ਚੋਂ?
ਬਹੁਤ ਸਵਾਲ ਜਵਾਬ ਹੋ ਰਹੇ ਅੱਜ ਕੱਲ੍ਹ ਤੁਹਾਡੇ ਬਾਰੇ। ਕੀ ਸਲਾਹ ਤੁਹਾਡੀ? ਸੁਧਰ ਜਾਓ। ਜਿਹੜਾ ਕੰਮ ਕਰਦਾ ਨਾ ਮਕੈਨਿਕ ਮਕੂਨਕ ਦਾ, ਉਹ ਕਰ ਲਾ, ਸੈੱਟ ਆ, ਸਹੀ ਆ, ਗੁੱਡ ਆ। ਐਵੇਂ ਕੰਜਰ ਦਿਆ ਸੰਨ ਵਿਚਾਰੇ ਨਾ ਕਿਤੇ ਝੱਗੇ ਚੌੜ ਕਰਾ ਕੇ ਬਹਿ ਜੀਂ। ਕਿਤੇ ਕੋਈ ਤੁਰਿਆ ਜਾਂਦਾ ਤੇਰੇ ਚਾਰ ਲੱਥੇ ਮਾਰ ਜੇ ਤੇ ਤੇਰੀ ਮੈਂ ਸਿਹਤ ਵੇਖੀ ਏ, ਮੇਰੇ ਵਰਗੀ ਆ, ਝੱਲੇ ਨਹੀਂ ਜਾਣੇ। ਮੇਰੇ ਤਾਂ ਭੈਣ ਚੋਦ ਆਹ ਇੰਨਾ ਕੁ ਹੋਇਆ, ਮੇਰੇ ਤੋਂ ਤਾਂ ਇਹ ਨਹੀਂ ਲੋਟ ਆਉਂਦਾ, ਲੈ ਖੂਨ ਆਈ ਜਾਂਦਾ ਕੀ। ਤਾਂ ਤੈਨੂੰ ਹਨਾ ਨਾ ਪੰਗੇ ਲੈ। ਉਹਨੂੰ ਮੂਹਰੇ ਕਰ।
YouTube ਤੇ ਰੋਸਟਰ ਆ, ਠੀਕ ਆ, ਉਹ ਮੇਰੀ ਵੀਡੀਓ ਡੇਲੀ ਚੱਕ ਕੇ ਲਾਈਵ ਬੈਠ ਕੇ ਨਾ ਗਲਤ ਬੋਲਦੇ ਸੀ। ਮੈਂ ਇਗਨੋਰ ਕਰੀ ਗਈ। ਜਦੋਂ ਉਹਨਾਂ ਨੇ ਮੇਰੀ ਫੈਮਿਲੀ ਨੂੰ ਟਾਰਗੇਟ ਕੀਤਾ, ਮੇਰੇ ਮਾਂ ਨੂੰ, ਮੇਰੇ ਪਿਓ ਨੂੰ, ਠੀਕ ਆ, ਮੇਰੇ ਭਤੀਜਾ ਭਤੀਜੀ, ਇੱਥੋਂ ਤੱਕ ਉਹਨਾਂ ਨੇ ਮੇਰੇ ਮਰੇ ਹੋਏ ਭਰਾ ਭਰਜਾਈ ਤੱਕ ਨਹੀਂ ਬਖਸ਼ੇ, ਉਹਨਾਂ ਦਾ ਵੀ ਮਜ਼ਾਕ ਉਡਾਇਆ, ਠੀਕ ਆ, ਉਹਨਾਂ ਨੂੰ ਗਲਤ ਬੋਲਿਆ। ਤੇ ਜਦੋਂ ਮੈਂ ਇਹਨਾਂ ਦੀਆਂ ਮਿੰਨਤਾਂ ਕੀਤੀਆਂ ਵੀ ਭਾਈ ਨਾ ਬੋਲੋ ਵੀਰ ਭਰਾ, ਨਾ ਵੀਰ ਕਹਿ ਕੇ ਮਿੰਨਤਾਂ ਕੀਤੀਆਂ, ਰੋਈ ਮੈਂ ਇਹਨਾਂ ਅੱਗੇ, ਮੈਂ ਬਹੁਤ ਗਿੜਗੜਾਈ ਵੀ ਬਾਈ ਨਾ ਬੋਲੋ, ਇਹ ਨਹੀਂ ਹਟੇ। ਇਹਨਾਂ ਨੇ ਫੇਰ ਬੋਲਣਾ ਸ਼ੁਰੂ ਕਰਤਾ। ਇਹਨਾਂ ਨੇ ਇੱਥੋਂ ਤੱਕ ਮੈਨੂੰ ਚੈਲੰਜ ਕੀਤਾ, ਅਖੇ ਵੀ ਤੇਰੇ ਤੋਂ ਜੋ ਕਾਰਵਾਈ ਹੁੰਦੀ, ਕਾਨੂੰਨੀ ਕਾਰਵਾਈ ਹੁੰਦੀ, ਤੂੰ ਕਰ ਲਾ, ਅਸੀਂ ਨਹੀਂ ਹਟਣਾ, ਅਸੀਂ ਤੇਰਾ ਸੱਚ ਲਿਆ ਕੇ ਰੱਖਾਂਗੇ ਸਾਹਮਣੇ, ਤੂੰ ਮੰਗਤੀ ਆ, ਤੂੰ ਲੋਕਾਂ ਤੋਂ ਪੈਸਾ ਖਾਧਾ। ਜਾਣੀ ਇਹਨਾਂ ਨੇ ਮੈਨੂੰ ਪਤਾ ਨਹੀਂ ਕੀ ਕੀ ਕਿਹਾ, ਠੀਕ ਆ। ਮੈਂ ਕਿਹਾ ਕੋਈ ਨਹੀਂ। ਫਿਰ ਜਦੋਂ ਮੈਂ ਕਾਰਵਾਈ ਕਰਤੀ, ਹੁਣ ਇਹ ਪਿੱਟਦੇ ਆ, ਹੁਣ ਇਹ ਰੋਂਦੇ ਆ, ਹੁਣ ਇਹ ਰੋਮੀ ਵਰਗੇ ਆ, ਰੋਮੀ ਵਰਗੇ ਰੋਸਟਰ ਮੈਨੂੰ ਧਮਕੀਆਂ ਦਿੰਦੇ ਆ ਰਾਤ ਦੇ, ਅਖੇ ਤੈਨੂੰ ਅਸੀਂ ਐਂ ਕਰ ਦਾਂਗੇ।
ਪਿੱਛੇ ਨਿਕਲਦਾ ਮੇਰੇ ਮੂੰਹ 'ਚੋਂ ਵੀ ਕੁਛ। ਉਹ ਤਾਂ ਮੂਹਰੇ ਹੋ ਗਿਆ, ਚਾਹ ਬਣੀ ਜਾਂਦੀ ਆ, ਮੈਂ ਲੀੜੇ ਧੋਈ ਜਾਂਦੀ ਆ, ਉਹ ਕਰੀ ਜਾਂਦੀ ਆ। ਹੁਣ ਕਹਿ ਅਗਲੇ ਨੂੰ ਵੀ ਹਾਂ ਆਓ ਟੱਕਰੋ ਰੜੇ ਮੈਦਾਨ 'ਚ, ਪਤਾ ਲੱਗੇ ਨਾ ਵੀ ਤੂੰ ਬੰਦਾ ਹੈਗਾ। ਉਹ ਤਾਂ ਚੱਲ ਬੁੜੀ ਆ ਵਿਚਾਰੀ, ਵਲੋਗ ਵਲੂਗ ਬਣਾ ਲੈਂਦੀ ਆ, ਪੰਗਾ ਲੈ ਬੈਠੀ, ਚੱਲ ਕੋਈ ਨਹੀਂ। ਤੂੰ ਤਾਂ ਮੂਹਰੇ ਹੋ ਪਤੰਦਰਾ, ਤੂੰ ਤਾਂ ਜਮੇ ਢੇਰੀ ਢਾਈ ਬੈਠਾ, ਜਮਾਂ ਕਿਆਰਾ ਗੁਜ਼ਰਿਆ ਗਾ ਮੇਰੇ ਸਾਲੇ ਦਾ। ਹੋ ਮੂਹਰੇ ਕੰਜਰ ਦਿਆ, ਹੁਣ ਤੇਰੀ ਮਰਦਾਨਗੀ ਪਰਖੀ ਜਾਣੀ ਆ। ਆਹ ਵੇਲੇ ਹੁੰਦੇ ਆ ਆਨਲਾਈਨ ਲੜਾਈਆਂ ਵੇਲੇ ਵੀ ਹਾਂ ਮੈਂ ਇੱਧਰੋਂ ਗੱਲ ਵੀ ਮੈਨੂੰ ਪੁੱਛੇ ਨਾ ਤੁਸੀਂ ਯਾਰ, ਗੱਲ ਖਤਮ ਹੋ ਗਈ। ਵੀ ਮੈਨੂੰ ਕਹਿ ਵੀ ਮੇਰੀ ਵੀਡੀਓ ਡਿਲੀਟ ਕਰ ਦੇ, ਕੋਈ ਆਪਦਾ ਆਫਲਾਈਨ ਸੋਲਵ ਆਊਟ ਕਰ ਲੈਂਦੇ ਜਿਹੜਾ ਤੁਹਾਡਾ ਸੀਗਾ ਸਿਸਟਮ। ਕਿਉਂ ਤੁਸੀਂ ਆਨਲਾਈਨ ਇੱਧਰੋਂ ਉਹ ਇੱਧਰੋਂ? ਪਰ ਮੈਂ ਸੋਚਿਆ ਤੁਹਾਡੇ ਵੀ ਦਿਮਾਗ 'ਚ ਆਵੇ ਇਹ ਸ਼ਾਇਦ ਆਫ।
ਐਡਾ ਬਾਲਟੀ ਜਿੱਡਾ ਢਿੱਡ ਕੱਢਿਆ ਦਾ ਐ, ਬੈਠੀ ਐ ਤੂੰ ਕੰਬਲ ਦੇ ਵਿੱਚ, ਨਾਲ ਤੇਰੇ ਉਹ, ਨਾਲ ਲਾਗੇ ਤੇਰੇ ਉਹ ਵੀ ਬੈਠਾ ਦਾ ਨਾ, ਆ ਜਨਾਨਾ, ਨਾਲ ਤੇਰੇ ਖੁਸਰਾ ਵੀ ਬੈਠਾ। ਸੁਣ ਲਓ, ਗੱਲ ਇਹ ਵਾ ਵੀ ਜਦੋਂ ਕਿਸੇ ਨੂੰ ਭਰਾ ਕਹਿ ਦਈਏ ਨਾ, ਤੇ ਫਿਰ ਦਿਲੋਂ ਚੱਲੀਦਾ ਹੁੰਦਾ, ਭਰਾਵਾਂ ਵਾਲੀ ਗੱਲ ਐ। ਤੇ ਤੁਸੀਂ ਅੱਜ
ਹੈਂ, ਪਰਸਨਲੀ ਨਹੀਂ। ਤੇ ਇਹ ਉਹਨੇ ਸਟ੍ਰਾਈਕਾਂ ਮਾਰਤੀਆਂ। ਹੁਣ ਵਿਚਾਰਾ ਗਰੀਬ ਗਰੀਬ ਆ ਮੇਰੇ ਨੂੰ, ਉਹਦਾ ਚੈਨਲ ਛੋਟਾ, ਮੇਰਾ ਤਾਂ ਹਜੇ ਕੁਛ ਵੀ ਨਹੀਂ, ਛੋਟਾ, ਉਹਨੂੰ ਨੱਪਤਾ ਵੀ ਇਹ ਸਵਾਲ ਜਵਾਬ ਕਿਉਂ ਕਰਦਾ।
ਫਿਰ ਕੀ, ਉਹ ਹੋਰ ਬਣਾ ਲੂ, ਉਹਦਾ ਤਾਂ ਲੱਖ ਹੋਰ ਹੈਗਾ ਦੂਜੇ ਪਾਸੇ, ਉੱਧਰੋਂ ਕਹਿ ਦੂਗਾ subscribe ਕਰੋ, ਅਗਲਾ ਕਰਾ ਲੂਗਾ। ਤੂੰ ਦੱਸ ਕਿਹੜੇ ਰਾਹ ਪਏਂਗੀ? ਮੈਨੂੰ ਲੱਗਦਾ ਸੀਰੇ ਨੇ ਦੁਕਾਨ ਜਿਹੀ ਵੀ ਬੰਦ ਕਰਤੀ ਜਿਹੜੀ ਖੋਲ੍ਹੀ ਮਕੈਨਿਕ ਵਾਲੀ। ਹਾਂ ਨਹੀਂ, ਆਪਾਂ ਬਲੌਗ ਹੀ ਪਾਇਆ ਕਰਾਂਗੇ। ਉਹਨੇ ਜਵਾਕ ਜੇ ਯਾਰ ਸਕੂਲੇ ਜਾਂਦੇ ਹੋਣੇ, ਕੱਲ੍ਹ ਵਾਲੀ ਗੱਲ ਨੂੰ ਉਹ ਕੀ ਆਂਹਦੇ ਹੋਣੇ ਵੀ ਸਾਡੇ ਸੀਰਾ ਸਿੰਘ ਜੀ ਮੂਹਰੇ ਆਏ ਨੀਗੇ ਇਹਨਾਂ ਦਾ ਅਤੇ ਮੀਨੂ ਜੀ ਮੂਹਰੇ ਆਏ, ਅਤੇ ਮੇਰੇ ਹਿਸਾਬ ਨਾਲ ਸੀਰਾ ਆ ਕੇ ਕਹੂਗਾ ਵੀ ਯਾਰ ਇੱਕੇ ਜਿਹੀ ਨਿਬੇੜ ਦਿਓ, ਰੋਜ਼ ਰੋਜ਼ ਮੈਥੋਂ ਨਹੀਂ ਲੜਾਈ ਹੁੰਦੀ, ਮੈਂ ਘਰ ਦਾ ਵੀ ਕੰਮ ਕਾਰ ਕਰਨਾ ਹੁੰਦਾ, ਚਾਹ ਪਾਣੀ ਰੋਟੀ ਟੁੱਕ ਕੱਪੜਾ ਲੀੜਾ ਸੌ ਉਹਨੇ ਕੰਮ ਕਰਨਾ ਯਾਰ ਵਿਚਾਰੇ ਨੇ ਘਰੇ। ਉੱਧਰੋਂ ਸਾਹਿਲ ਦੀ ਭੈਣ ਦਾ ਵਿਆਹ ਛੇਤੀ ਛੇਤੀ 'ਚ ਕਰਤਾ ਗਾ ਮਾਮਾ, ਤੁਸੀਂ ਇੱਧਰ ਹੀ ਅੱਬ ਪਾਈ ਖੜ੍ਹੇ ਹੋ, ਉਹ ਵੀ ਨਹੀਂ ਵੇਖਣ ਦਿੱਤਾ ਸਵਾਰ ਕੇ। ਐਂ ਨਾ ਕਰਿਆ ਕਰੋ ਯਾਰ, ਵਿਆਹ ਲੰਘ ਗਿਆ ਨਾ ਤੁਹਾਡੇ ਚੱਕਰਾਂ 'ਚ, ਹੁਣ ਮੇਰਾ ਧਿਆਨ ਇੱਧਰ ਹੋ ਗਿਆ, ਉੱਧਰੋਂ ਉਹਨੇ ਵਿਆਹ ਕੇ ਭੈਣ ਤੋਰਤੀ ਵਿਚਾਰੀ। ਮੈਂ ਵਿਆਹ 'ਤੇ ਜਾਣਾ ਸੀ, ਸੱਦਿਆ ਸੀ ਉਹਨੇ, ਪਰਸਨਲ ਇਨਵਾਈਟ ਕੀਤਾ ਮੈਨੂੰ ਵੀ ਖੋਸਾ ਸਾਹਿਬ ਤੁਸੀਂ ਜ਼ਰੂਰ ਆਉਣਾ, ਨਹੀਂ ਤਾਂ ਵਿਆਹ ਨਹੀਂ ਹੋਣਾ, ਪਰ ਭੈਣ ਚੋਦਾਂ ਨੇ ਕਰਤਾ ਪਤਾ ਨਹੀਂ ਕਿਵੇਂ।
ਤੇ ਨਾਲ ਮੇਰੀ ਗੱਲ ਸੁਣ, ਤੈਨੂੰ ਕੋਈ ਤਕਲੀਫ ਹੈ ਨਾ, Strike ਮੈਂ ਮਾਰੀ ਆ, ਆ ਜਾ ਮੇਰੇ ਨਾਲ ਉਰੇ। ਆਪਣੇ ਘਰ ਦਾ ਹਰ ਕੋਈ ਕੁੱਤਾ ਹੁੰਦਾ ਸ਼ੇਰ। ਆ ਜਾ, ਜਿੱਥੇ ਤੂੰ ਕਹੇਗਾ ਮੈਂ ਤਾਂ ਉੱਥੇ ਆ ਜਾਵਾਂਗਾ। ਪੰਜਾਬ ਚ ਆ ਕੇ ਮੇਰੇ ਨਾਲ ਗੱਲ ਕਰਨਾ, ਬਾਹਰ ਬੈਠਾ ਤਾਂ ਕਿਉਂ ਬਾਹਰ ਤਾਂ।
ਆਹ ਆਪਣਾ ਹੈਗਾ ਕਮਲ ਪਟਿਆਲਾ, ਇਹ ਵਲੌਗ ਬਣਾਉਂਦੇ ਡੇਲੀ ਵਲੌਗ, ਅਤੇ ਇਹਨੇ ਨਾ ਭਰਾਵਾ ਕਿਸੇ ਨੂੰ ਕੀਤਾ ਰਿਪਲਾਈ, ਰਿਪਲਾਈ ਕੀਤਾ ਦੋਗਲਾ ਜਿਹਾ ਵੀ ਸਿੱਧਾ ਵੀ ਤੂੰ ਕਹਿ ਫਲਾਣੇ ਨੂੰ ਕੀਤਾ ਵੀ ਹਾਂ ਤੇਰਾ ਸਿੱਧਾ ਨਾਂ ਲੈ, ਪਤਾ ਨਹੀਂ ਇਹ ਵਿੰਗੀ ਟੇਢੀ ਗੱਲ ਕਰ ਗਿਆ ਵੇ ਅਤੇ ਰਿਪਲਾਈ ਕਰ ਗਿਆ ਅਤੇ ਨਾਲੇ ਆਂਹਦਾ ਵੀ ਮੈਂ Strike ਮਾਰਤੀ। ਆਹੀ ਕੰਮ ਆ, ਹੋਰ ਤੁਸੀਂ ਕਰ ਵੀ ਨਹੀਂ ਸਕਦੇ, Strike ਹੀ ਮਾਰ ਸਕਦੇ ਆ ਵੱਧ ਤੋਂ ਵੱਧ ਵੀ ਹਾਂ ਮੇਰੀ ਇਹਨੇ ਆਪਦੀ ਵੀਡੀਓ 'ਚ ਮੇਰੀ ਵੀਡੀਓ ਲਈ, ਹੋਰ ਤੁਸੀਂ ਕੀ ਕਰ ਸਕਦੇ? ਤੀਵੀਆਂ ਦੇ ਮਗਰ ਹੋ ਜਾਓ ਮੇਰੇ ਸਾਲਿਓ। ਨਾਲੇ ਅੱਜ ਤਾਈਂ ਤੈਨੂੰ ਮੈਨੂੰ ਲੱਗਦਾ ਕਿਸੇ ਨੇ ਗਾਲ ਨਹੀਂ ਕੱਢੀ ਹੋਣੀ, ਕੁੱਤੇ ਭਕਾਈ ਮਾਰੀ ਜਾਂਦਾ ਚੌਰਾ ਨਾ ਹੋਵੇ ਤਾਂ। ਮੇਰੇ ਸਾਲੇ ਜੇ ਨੰਬਰ ਹੈਗਾ ਤੇ ਤੇਰੇ ਕੋਲੇ ਵੀ ਉਹਨਾਂ ਦੀ ID ਹੋਊਗੀ, ਤੂੰ ਸਿੱਧਾ ਮੈਸੇਜ ਕਰ ਉਹਨਾਂ ਨੂੰ, ਫੋਨ ਲਾ ID 'ਤੇ ਵੀ, ਇੰਸਟਾਗ੍ਰਾਮ 'ਤੇ ਫੋਨ ਲੱਗ ਜਾਂਦਾ ਚੌਰਿਆ। ਭੈਣ ਚੋਦ ਪਰਚੇ ਪਏ ਆਖੇ ਮੇਰੇ ਪਰਚੇ ਦੇ ਸਾਲੇ, ਟਰਾਂਸਫਾਰਮ ਦਾ ਤੇਲ ਚੋਰੀ ਕਰਦਾ ਫੜਿਆ ਗਿਆ ਤੂੰ, ਦੋ ਵਾਰੀ ਤੇਰੇ ਤੋਂ ਤਾਰਾਂ ਬਰਾਮਦ ਹੋਈਆਂ, ਪਤਾ ਨਹੀਂ ਤੈਨੂੰ ਸਾਲਾ ਪਰਚਿਆਂ ਦਾ ਪਰਚੇ ਤੂੰ ਪਾਏ ਗਾਂਹ 26 ਦੇ ਜਿਹੜੇ ਤੈਨੂੰ ਤੁਸੀਂ ਕਿਹਾ ਆਪਾਂ ਗੱਲ ਕਰੀ ਮੈਂ ਸੁਧਰ ਸੁਧਰ ਕੀ ਸੁਧਰ ਗਿਆ, ਨਿਕਲੀ ਸੀ ਮੇਰੇ ਮੂੰਹ ਚੋਂ ਗਾਲ। ਉਹੀ ਲੱਛਣ ਆ ਤੇਰੇ, ਉਹੀ ਬੁੜੀਆਂ ਅੱਗੇ ਮੂਹਰੇ ਕਰੀ ਜਾਂਦੇ ਤੁਸੀਂ, ਹੋਰ ਉਹ ਕੀ ਉਹ ਮੇਰੇ ਸਾਲੇ ਦੀ ਤੂੰ ਵਗ ਜਾਂਦਾ ਉਹ ਭਈਆਂ 'ਚ ਫਿਰਦੀ ਰਹਿੰਦੀ ਸਾਰੀ ਦਿਹਾੜੀ ਵੀ ਭਈਆ ਐਸੇ ਨਹੀਂ ਐਸੇ ਕਰੋ, ਮਾਰ ਕੇ ਪਿਚਕਾਰੀ ਉਹਦੇ ਗੱਲ ਤਾਂ ਸਹੀ ਹੈ, ਮਾਰ ਕੇ ਪਿਚਕਾਰੀ ਕਹਿੰਦੇ ਹਾਂਜੀ ਠੀਕ ਹੈ। ਤੈਨੂੰ ਕੀ ਪਤਾ ਕੀ ਹੋਈ ਜਾਂਦਾ ਮਗਰੋਂ, ਸਾਲੇ ਬਣੇ ਇੱਜ਼ਤਦਾਰ, ਇੱਜ਼ਤਦਾਰ ਹੋ ਤਾਂ ਤੁਸੀਂ ਉਹੋ ਜਿਹੇ ਪਾਰਟ ਨਾ ਵਿਖਾਓ, ਸਹੀ ਐਂ ਵਧੀਆ ਬਣਾਓ, ਹਾਂਜੀ ਵੀ ਅਸੀਂ ਆ ਗਏ ਹਾਂ, ਠੀਕ ਆ ਕੰਮ ਚੱਲੀ ਜਾਂਦਾ ਸਾਡੇ। ਅੱਗੇ ਪਿੱਛੇ ਵਿਖਾਉਣ ਦਾ ਕੀ ਮਤਲਬ ਫਿਰ? ਫਿਰ ਕਹਿੰਦੇ ਅਸੀਂ Strike ਮਾਰ, Strike ਹੀ ਮਾਰੋਗੇ, ਹੋਰ ਤੁਸੀਂ ਕੀ ਕਰਨਾ? ਮੱਥਾ ਤੁਹਾਡੇ ਤੇ ਲੱਗਣਾ ਨਹੀਂ, ਜਨਾਨੀਆਂ ਦੇ ਹੋ ਜਾਓ ਪਿੱਛੇ ਬਸ। ਹਜੇ ਨਾ ਮੈਂ ਰਿਲੈਕਸ ਹੋ ਕੇ ਚੱਲ ਰਿਹਾ ਹੈਗਾ, ਤੁਸੀਂ ਹੁੱਦੇ ਵਾਲੀ ਛੱਡੀ ਖੜ੍ਹੇ ਆ ਵੀ ਪਤਾ ਨਹੀਂ ਵੀ ਐਂ ਬੋਲ ਕੇ ਚੱਲ ਜਾਂਦਾ ਹੈ ਨਾ। ਮੈਂ ਪੂਰੇ ਤੱਕਲੇ ਨੂੰ ਸਿੱਧੇ ਕਰਨੇ ਹਜੇ। ਹੌਸਲਾ ਰੱਖੋ, ਪੇਸ਼ੈਂਸ ਰੱਖੋ, ਮਿਲਾਂਗੇ, ਵਰਤਾਂਗੇ, ਨਿਭਾਵਾਂਗੇ। ਆਹ ਉਦਣ ਭੈਣ ਤਲਵਾਰਾਂ ਚੱਲ ਗਈਆਂ ਇਸੇ ਚੱਕਰ 'ਚ ਵੀ ਮੈਂ ਉਹਨੂੰ ਕਿਹਾ ਵੀ ਐਂ ਨਹੀਂ ਕਰਨਾ, ਐਂ ਕਰਨਾ, ਉਹ ਕਹਿੰਦਾ ਨਹੀਂ ਮੈਂ ਤੇਰੀ ਭੈਣ। ਚਲੋ ਇਹ ਵੀਡੀਓ ਕਰਦੇ ਤੇ ਸਮਾਪਤ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਜਿਹਾ ਵੀ ਨੱਪ ਦਿਆ ਕਰੋ, ਇਹਦੇ ਨਾਲ ਤੁਹਾਨੂੰ ਪਤਾ ਲੱਗ ਜਾਇਆ ਕਰੂਗਾ ਵੀ ਆਪਾਂ ਵੀਡੀਓ ਪਾਤੀ। ਵੀਡੀਓ ਆਪਣੀ ਐਵਰੀਡੇ ਆਇਆ ਕਰੂਗੀ 2:30 ਵਜੇ।